ਮੁਸਲਮਾਨ ਭਾਈਚਾਰੇ ਨੂੰ ਇੱਧਰ ਦੇਖੋ।
ਉਧਰ ਕਰ ਲਿਓ ਬੜੀ ਹੈ ਨਹੀਂ ਉਧਰ ਈਦ ਨਿਕਲ ਜੂਗੀ।
ਦੇਖੋ, ਮੈਂ ਅੱਜ ਦੇ ਇਸ ਪਵਿੱਤਰ ਤਿਉਹਾਰ ਦੀ ਮੈਂ ਸਾਰੇ ਮੁਸਲਮਾਨ ਭਾਈਚਾਰੇ ਨੂੰ ਇੱਥੇ ਵੀ ਤੇ ਪੂਰੇ ਦੁਨੀਆ 'ਚ ਵਸਦੇ ਨੂੰ ਮੈਂ ਬਹੁਤ ਵਧਾਈ ਦਿੰਦਾ, ਬਹੁਤ ਮੁਬਾਰਕਬਾਦ ਦਿੰਦਾ, ਕਿਉਂਕਿ ਇਹਨੂੰ ਮਿੱਠੀ ਈਦ ਵੀ ਕਿਹਾ ਜਾਂਦਾ ਤੇ ਬੜੀ ਬੇਸਬਰੀ ਨਾਲ ਇਹਦਾ ਇੰਤਜ਼ਾਰ ਪੂਰਾ ਮੁਸਲਮਾਨ ਭਾਈਚਾਰਾ ਪੂਰੀ ਦੁਨੀਆ ਦੇ ਵਿੱਚ ਕਰਦਾ ਹੈਗਾ।
ਅੱਜ ਨਮਾਜ਼ ਪੜ੍ਹੀ ਆ ਸਰ, ਕਿੰਨਾ ਜਦੋਂ ਇੱਕ ਦੂਸਰੇ ਦੇ ਧਰਮ ਦੇ ਵਿੱਚ ਸ਼ਾਮਲ ਹੁੰਦੇ ਆ, ਕਿੰਨਾ ਕੁ ਖੁਸ਼ੀ ਮਹਿਸੂਸ ਹੁੰਦੀ ਆ?
ਦੇਖੋ, ਮੈਂ ਇਹ ਇੱਥੋਂ ਵੀ ਕਿਹਾ ਕਿਉਂਕਿ ਘੱਟੋ ਘੱਟ Malerkotla 'ਚ ਮੈਂ ਰੋਜ਼ਾ ਅਫਤਾਰੀ ਦੇ ਪ੍ਰੋਗਰਾਮ ਤੇ ਵੀ ਆਇਆ ਤੇ ਰੋਜ਼ੇ ਖਿਲਾਉਣ ਦੇ ਲਈ ਮੁਸਲਮਾਨ ਭਾਈਚਾਰੇ ਦੇ ਲੋਕ ਤਾਂ ਆਉਂਦੇ ਹੀ ਆ, ਉੱਥੇ ਪੰਡਿਤ ਜੀ ਵੀ ਆਉਂਦੇ ਆ, ਉੱਥੇ ਈਸਾਈ ਧਰਮ ਤੋਂ ਲੋਕ ਵੀ ਆਉਂਦੇ ਆ, ਉਹ ਸਿੱਖ ਵੀ ਆਉਂਦੇ ਆ ਤੇ ਦੁਨੀਆ 'ਚ Malerkotla ਵਰਗੀ ਸਾਂਝੀ ਵਾਰਤਾ ਵਾਲੀ ਉਦਾਹਰਣ ਮੈਨੂੰ ਲੱਗਦਾ ਨਹੀਂ ਕਿਤੇ ਦੇਖਣ ਨੂੰ ਜਿਹੜੀ ਮਿਲ ਸਕਦੀ ਹੈ। ਤੇ ਅੱਜ ਇਸ ਪਵਿੱਤਰ ਦਿਨ ਤੇ ਅੱਲਾ ਅੱਗੇ ਹੀ ਅਰਦਾਸ ਕਰਦੇ ਹਾਂ ਕਿ ਭਾਈਚਾਰਾ ਰਹਿੰਦੀ ਦੁਨੀਆ ਤੱਕ ਇਦਾਂ ਹੀ ਬਣਿਆ ਰਹੇ।
ਕਹੋਗੇ ਅੱਜ ਦੇ ਤਿਉਹਾਰ ਤੇ?
ਅੱਜ ਦੇ ਜਿਹੜਾ ਤਿਉਹਾਰ ਹੈ ਜੀ, ਮੁਸਲਮਾਨਾਂ ਦਾ ਸਭ ਤੋਂ ਬੜਾ ਤਿਉਹਾਰ ਹੈ, ਕਿਉਂਕਿ ਰੋਜ਼ੇ ਰੱਖਣ ਦੇ ਬਾਅਦ Eid ਦਾ ਦਿਨ ਆਉਂਦਾ ਹੈ। ਅਸੀਂ Malerkotla ਦਾ ਇੱਕ ਗੁਲਦਸਤੇ ਦਾ ਸ਼ਹਿਰ ਹੈ, ਅਸੀਂ ਇੱਥੇ ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਸਾਰੇ ਤਿਉਹਾਰ ਮਨਾਉਂਦੇ ਹਾਂ।
ਕਿੰਨੀ ਕੁ ਖੁਸ਼ੀ ਹੁੰਦੀ ਹੈ, ਖਾਸ ਕਰਕੇ ਬੱਚੇ ਵੀ ਨੇ ਜਿਹੜੇ, ਦੇਖੋ ਛੋਟੇ ਛੋਟੇ ਬੱਚੇ ਵੀ ਆਏ ਨੇ ਅੱਜ।
ਇਹ ਜਿਹੜਾ ਤਿਉਹਾਰ ਹੈ ਜੀ, Eid ਦਾ ਤਿਉਹਾਰ ਬਹੁਤ ਖੁਸ਼ੀ ਦਾ ਤਿਉਹਾਰ ਹੈ, ਕਿਉਂਕਿ ਇੱਕ ਇਹ ਇਨਾਮ ਆ ਅੱਲਾ ਦੀ ਤਰਫ ਤੋਂ, ਕਿਉਂਕਿ ਮੁਸਲਮਾਨ ਪਹਿਲਾਂ ਤੀਹ ਦਿਨ ਰੋਜ਼ੇ ਰੱਖਦੇ ਨੇ, ਅੱਲਾ ਦੀ ਇਬਾਦਤ ਕਰਦੇ ਨੇ, ਤਾਂ ਉਸ ਦੇ ਬਾਅਦ Eid ਦਾ ਦਿਨ ਆਉਂਦਾ, ਤਾਂ ਸਾਰੇ ਲੋਕ ਰਲ ਮਿਲ ਕੇ ਆਪਣੇ ਬੱਚਿਆਂ ਸਮੇਤ ਸਾਰੇ Eid ਦਾ ਤਿਉਹਾਰ ਮਨਾਉਂਦੇ ਨੇ।
ਕਿ ਹੋਰ ਭਾਈਚਾਰੇ ਦੇ ਲੋਕ ਵੀ ਆਏ ਆ ਮੁਬਾਰਕਾਂ ਦੇਣ?
ਹੋਰ ਸਾਰੇ ਭਾਈਚਾਰੇ ਦੇ ਲੋਕ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਸਾਰੇ ਧਰਮਾਂ ਦੇ ਲੋਕ, ਜੇ ਉਰੇ ਕੋਈ ਇਫਤਾਰ ਪਾਰਟੀ ਵੀ ਹੁੰਦੀ ਹੈ, ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਇਫਤਾਰ ਪਾਰਟੀ ਰੱਖਦੇ ਨੇ। ਅਤੇ ਜਿਹੜਾ Eid ਦਾ ਤਿਉਹਾਰ, Eid ਦੇ ਤਿਉਹਾਰ ਦੇ ਵਿੱਚ ਵੀ ਸਾਰੇ ਲੋਕ ਮਿਲ ਜੁਲ ਕੇ ਸਾਡੇ ਨਾਲ Eid ਮਨਾਉਂਦੇ ਹਨ। ਅਤੇ ਜਿਹੜੇ ਮੁਸਲਮਾਨ ਭਾਈ ਨੇ, ਉਹ ਜਿਹੜੇ ਹਿੰਦੂ ਗੈਰ ਮੁਸਲਿਮ ਨੇ, ਉਹਨਾਂ ਦੇ Eid Eid ਦਾ ਤਿਉਹਾਰ ਦੇ ਕੇ ਆਉਂਦੇ ਨੇ, ਮਠਿਆਈਆਂ ਵੰਡਦੇ ਹਾਂ, ਅਤੇ ਉਹ ਸਾਡੇ ਦੀਵਾਲੀ ਦੇ ਤਿਉਹਾਰਾਂ ਦੇ ਉੱਪਰ ਸਾਡੇ ਘਰਾਂ 'ਚ ਮਠਿਆਈਆਂ ਦੇ ਕੇ ਆਉਂਦੇ।
ਅੱਜ ਬਹੁਤ ਹੀ ਬੜਾ ਖੁਸ਼ੀ ਦਾ ਦਿਨ ਆ ਜੀ। ਅੱਜ Eid ਉਲ ਫਿ- Eid ਉਲ ਫਿਤਰ ਦਾ ਤਿਉਹਾਰ ਆ। ਸਾਡੇ ਪੂਰੇ ਮੁਸਲਿਮ ਸਮਾਜ ਦੇ ਵਿੱਚ ਅੱਜ ਖੁਸ਼ੀ ਦਾ ਮਾਹੌਲ ਆ ਔਰ ਅਸੀਂ ਇੱਥੇ Malerkotla ਸਾਡਾ ਇੱਕ ਧਾ- ਧਾਰਮਿਕ ਭਾਈਚਾਰੇ ਦਾ ਗੁਲਦਸਤਾ। ਇੱਥੇ ਅਸੀਂ ਮੁਸਲਮਾਨ, ਸਿੱਖ, ਅ, ਆਪਣੇ ਈਸਾਈ ਔਰ ਹਿੰਦੂ ਵੀਰ ਅਤੇ ਦਲਿਤ ਵੀਰ, ਅਸੀਂ ਸਾਰੇ ਮਿਲ ਕੇ ਇੱਥੇ Eid ਮਨਾਉਂਦੇ ਆ। ਇੱਥੇ ਅਸੀਂ ਇੱਕ ਦੂਜੇ ਨਾਲ ਖੁਸ਼ੀਆਂ ਆਪਣੀਆਂ ਸਾਂਝੀਆਂ ਕਰਦੇ ਆ। ਇਹ ਸਾਡਾ Malerkotla ਜਿਹੜਾ ਖੁ- ਆਪਣੇ ਗੁਲਦਸਤਾ। ਅੱਜ ਅਸੀਂ ਕਿਲ੍ਹਾ ਰਹਿਮਤਗੜ੍ਹ ਈਦਗਾਹ ਦੇ ਵਿੱਚ ਖੜ੍ਹੇ ਆ। ਇੱਥੇ ਇਹ ਅੱਜ Eid ਦੀ Eid ਉਲ ਫਿਤਰ ਦੀ ਮੁਬਾਰਕ ਦੇਣ ਖਾਸ ਤੌਰ ਤੇ ਸਾਡੇ ਸੀਐਮ ਭਗਵੰਤ ਮਾਨ ਸਿੰਘ ਜੀ ਦੀ ਮਾਤਾ ਜੀ ਪਹੁੰਚੇ ਤੇ ਉਹਨਾਂ ਦੇ ਨਾਲ ਸਾਡੇ ਲੋਕ ਸਭਾ ਦੇ ਜਿਹੜੇ ਉਮੀਦਵਾਰ ਨੇ ਗੁਰਮੀਤ ਸਿੰਘ ਮੀਤ ਹੇਅਰ ਜੀ ਪਹੁੰਚੇ ਨੇ Eid ਦੀ ਮੁਬਾਰਕਬਾਦ ਦੇਣ। ਉਹਨਾਂ ਦੇ ਨਾਲ ਸਾਡੇ Malerkotla ਦੇ ਮਾਣਯੋਗ ਐਮਐਲਏ ਡਾਕਟਰ ਮੁਹੰਮਦ ਜਮੀਲੁਰ ਰਹਿਮਾਨ ਜੀ ਵੀ ਇੱਥੇ Eid ਮੁਬਾਰਕ ਦੇਣ ਪਹੁੰਚੇ ਨੇ। ਬਹੁਤ ਹੀ ਖੁਸ਼ੀ ਦਾ ਮਾਹੌਲ ਹੈ।
Eid ਦੇ ਪਵਿੱਤਰ ਤਿਉਹਾਰ ਤੇ ਮੇਰੇ ਬਹੁਤ ਹੀ ਸਤਿਕਾਰਯੋਗ ਮੁਸਲਮਾਨ ਪਰ ਮੁਸਲਮਾਨ ਭਰਾਵਾਂ ਨੂੰ ਅੱਜ ਮੈਂ ਛੋਟੀ ਈਦਗਾਹ ਤੇ ਜਿਹੜੇ ਕਿ ਵਧਾਈਆਂ ਦੇਣ ਲਈ ਪਹੁੰਚਿਆ। ਮੈਂ ਰੱਬ ਅੱਗੇ ਦੁਆ ਕਰਦਾ ਕਿ ਸਾਰਿਆਂ ਲਈ ਖੁਸ਼ੀਆਂ ਖੇੜੇ ਵਾਲਾ ਤੇ ਤੰਦਰੁਸਤੀ ਵਾਲਾ ਤੇ ਸਾਰੇ ਆਪਸੀ ਭਾਈਚਾਰੇ ਵਾਲਾ ਇਸ ਤਰੀਕੇ ਦੇ ਗੁਲਦਸਤਾ ਬਣਿਆ ਰਹੇ। ਅੱਲਾ ਮੀਆਂ ਦਾ ਬਹੁਤ ਬਹੁਤ ਸ਼ੁਕਰੀਆ।